ਮਾਮਲਾ ਫਗਵਾੜਾ ਲਾਗੇ ਦਾ ਹੈ, ਜਿੱਥੇ ਦੇਰ ਰਾਤ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਨੂੰ ਇੱਕ ਅਣਪਛਾਤੇ ਵਾਹਨ ਨੇ ਟੱਕਰ ਮਾਰ ਦਿੱਤੀ, ਜਿਸ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਤੇ ਸਾਰੀ ਹੀ ਰਾਤ ਬੜਾ ਪਿੰਡ ਰੋਡ ਤੇ ਜ਼ਖਮੀ ਹਾਲਤ ਵਿੱਚ ਪਿਆ ਰਿਹਾ ਤੇ ਜਦੋਂ ਸਵੇਰੇ ਲੋਕਾਂ ਨੇ ਦੇਖਿਆ ਤਾਂ ਉਸ ਦੀ ਸੂਚਨਾ ਉਸ ਦੇ ਪਰਿਵਾਰ ਵਾਲਿਆਂ ਨੂੰ ਦਿੱਤੀ। ਉਸ ਦੇ ਪਰਿਵਾਰ ਵਾਲਿਆਂ ਨੇ ਉਸ ਨੂੰ ਜ਼ਖਮੀ ਹਾਲਤ ਵਿੱਚ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਲਿਆਂਦਾ। ਦੇਖੋ ਇਹ ਜ਼ਖਮੀ ਵਿਅਕਤੀ ਕਿਸ ਪਿੰਡ ਦਾ ਹੈ ਤੇ ਕੀ ਹੈ ਪੂਰਾ ਮਾਮਲਾ ਤੇ ਕੀ ਕਿਹਾ ਉਸ ਦੇ ਪਰਿਵਾਰ ਵਾਲਿਆਂ ਨੇ। ਪੂਰਾ ਮਾਮਲਾ ਦੇਖੋ ਤੇ ਸੁਣੋ ਇਸ ਵੀਡੀਓ ਦੇ ਅੰਦਰ। ਹਰੀਸ਼ ਭੰਡਾਰੀ ਦੀ ਰਿਪੋਰਟ। ਆਪਣਾ ਕੀ ਨਾਮ ਭਾਜੀ?
ਜਸਵੀਰ ਕੁਮਾਰ।
ਜਿਹੜੇ ਪਿੱਛੇ ਜ਼ਖਮੀ ਆਏ ਹੈਗੇ, ਇਹ ਕਿਸ ਤਰ੍ਹਾਂ ਹੋਇਆ ਐਕਸੀਡੈਂਟ?
ਇਹ ਬੜੇ ਪਿੰਡ ਤੋਂ ਤੁਹਾਨੂੰ ਜਾ ਰਹੇ ਸੀ ਮੁੰਡਿਆਂ ਨੂੰ ਤੇ ਉੱਥੇ ਰਸਤੇ 'ਚ ਡਿੱਗੇ ਪਏ ਸੀ ਤੇ ਰਾਤ ਕਿਸੇ ਨੇ ਗੱਡੀ ਮਾਰਤੀ ਤੇ ਫਿਰ ਉਹ ਕੋਈ ਕੋਈ ਪਿੰਡ ਦਾ ਆ ਰਿਹਾ ਸੀ, ਉਹਨੇ ਦੱਸ- ਘਰ ਦੱਸਿਆ ਨਾ ਤੇ ਵੀ ਸਾਡਾ ਬੰਦਾ ਉੱਥੇ ਸਾਡਾ ਡਿੱਗਿਆ ਪਿਆ ਆ।
ਕਿੰਨੇ ਵਜੇ ਦੀ ਗੱਲ?
ਇਹ ਸਵੇਰੇ ਦੱਸਿਆ ਉਹਨਾਂ ਦੇ ਛੇ ਛੇ ਕੁ ਵਜੇ ਘਰ ਉਹਨਾਂ ਦਾ ਸੁਨੇਹਾ ਆਇਆ ਸੀਗਾ।
ਕਾਹਤੇ ਸੀਗੇ ਇਹ?
ਇਹ ਮੋਟਰਸਾਈਕਲ ਸੀਗੀ ਜੀ।
ਤੇ ਘਰ ਕਿੰਨੇ ਵਜੇ ਸੂਚਨਾ ਮਿਲੀ? ਸਵੇਰੇ ਮਿਲੀ ਹੈ ਜੀ?
ਸਵੇਰੇ ਛੇ ਵਜੇ ਸ਼ਾਇਦ ਤਕਰੀਬਨ ਮਿਲੀ ਸੀਗੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਇਹਨਾਂ ਦੇ?
ਸੱਟਾਂ ਸਾਰੇ ਸਰੀਰ ਤੇ ਸੱਟਾਂ ਹੈਗੀਆਂ, ਸੱਟ ਲੱਗੀ ਹੋਈ ਹੈ, ਸੱਟ ਬਾਹਾਂ ਦੇ ਲੱਤਾਂ ਦੇ ਵੀ ਸੱਟ ਲੱਗੀ ਹੋਈ ਹੈ।
ਤੁਸੀਂ ਹੁਣ ਲੈ ਕੇ ਆਏ ਸਿਵਲ ਹਸਪਤਾਲ?
ਹਾਂਜੀ, ਮੈਂ ਹਾਂਜੀ ਹਾਂਜੀ, ਸ਼ਹਿਰ ਰਾਤ ਉੱਥੇ ਸੀਗਾ ਤੇ ਫਿਰ ਬੜੇ ਪਿੰਡ ਦੇ ਰਾਹ 'ਚ, ਹਾਂਜੀ।
ਰਾਤ ਭਰ ਉੱਥੇ ਹੀ ਪਏ ਰਹੇ? ਬੜੇ ਬੜੇ ਪਿੰਡ ਹੀ? ਕਿੱਥੇ ਰਹਿਣ ਵਾਲੇ ਇਹ?
ਇਹ ਗੁੜਿਆਂ ਦੇ।
ਅੱਛਾ ਜੀ।
ਹਾਂਜੀ।
ਇਹ ਕੀ ਕੰਮ ਕਰਦੇ ਆ?
ਇਹ ਕੁਛ ਨਹੀਂ, ਇਹ ਖੇਤੀਬਾੜੀ ਦਾ ਕੰਮ, ਖੇਤੀਬਾੜੀ ਦਾ ਕੰਮ ਹੈ।
ਤੁਹਾ- ਤੁਹਾਡੇ ਕੀ ਲੱਗਦੇ?
ਮੇਰੇ ਪਿੰਡ ਦੇ ਸੀਗੇ, ਗੁਆਂਢੀ ਆ ਮੇਰੇ।
ਅੱਛਾ।
ਹਾਂਜੀ।
ਤੁਸੀਂ ਲੈ ਕੇ ਆਏ ਆ, ਸੱਟਾਂ ਕਾਫੀ ਹੈ, ਡਾਕਟਰਾਂ ਦਾ ਕੀ ਕਹਿਣਾ?
ਹਾਂਜੀ।
ਡਾਕਟਰਾਂ ਦਾ ਕੀ ਕਹਿਣਾ, ਹੁਣ ਟ੍ਰੀਟਮੈਂਟ ਚੱਲ ਰਿਹਾ?
ਡਾਕਟਰ ਟ੍ਰੀਟਮੈਂਟ ਕਰ ਰਹੇ ਆ, ਅੱਛਾ ਕਰ ਰਹੇ ਆ। ਉਹ ਕਹਿੰਦੇ ਅਸੀਂ ਕਰਾਂਗੇ ਤੇ ਹੋ ਸਕੇ ਅਸੀਂ ਜਲੰਧਰ ਰੈਫਰ ਕਰਾਂਗੇ ਇਹਨਾਂ ਨੂੰ। ਹਾਂਜੀ, ਸੱਟਾਂ ਜ਼ਿਆਦਾ ਹੋ ਲੱਗੀਆਂ ਨੇ।
ਸਿਰ ਵਿੱਚ ਵੀ ਸੱਟ ਲੱਗੀ ਕੋਈ?
ਹਾਂਜੀ, ਸਿਰ 'ਚ ਜ਼ਿਆਦਾ ਸੱਟ ਲੱਗੀ ਹੋਈ ਹੈ।
ਕੀ ਨਾਮ ਕੀ ਇਹਨਾਂ ਦਾ?
ਭੁਪਿੰਦਰ ਸਿੰਘ।
ਭੁਪਿੰਦਰ ਸਿੰਘ?
ਰੁਪਿੰਦਰ ਸਿੰਘ, ਹਾਂਜੀ।
ਰੁਪਿੰਦਰ ਸਿੰਘ।
ਹਾਂਜੀ।
ਕੀ ਕੰਮ ਕਰਦੇ ਆ?
ਇਹ ਖੇਤੀਬਾੜੀ ਕਰਦੇ ਜੀ, ਖੇਤੀਬਾੜੀ।
ਕਿਤੇ ਇਦਾਂ ਤਾਂ ਨਹੀਂ ਐਕਸੀਡੈਂਟ ਹੋਇਆ ਲੱਗਦਾ ਜਾਂ ਕਿਸੇ ਨੇ ਹਮਲਾ ਹਮਲਾ ਕੀਤਾ ਕੋਈ?
ਨਹੀਂ, ਐਕਸੀਡੈਂਟ ਗੱਡੀ ਮਾਰੀ ਕਿਸੇ ਨੇ ਲੱਗ ਕੇ ਕਹਿ ਰਿਹਾ।
ਕੋਈ ਆਸ-ਪਾਸ ਕੈਮਰਾ ਨਹੀਂ ਹੈਗਾ, ਸੀਸੀਟੀਵੀ ਕੈਮਰਾ ਉੱਥੇ?
ਨਹੀਂ, ਕੋਈ ਪਿੰਡ ਦੇ ਅਹ, ਜਿਹੜਾ ਆਪਾਂ ਇੱਕ ਪਿੰਡ ਤੋਂ ਦੂਜੇ ਪਿੰਡ ਜਾਂਦੇ ਆ, ਖੇਤਾਂ ਦੇ ਵਿੱਚ ਇਹ ਕੰਮ ਹੋਇਆ।
ਕਿਤੇ ਇਦਾਂ ਲੱਗਦਾ ਹਾਂ ਕਿਸੇ ਗੱਡੀ ਮਾਰ ਕੇ ਭੱਜ ਗਿਆ ਹੈਗਾ ਵਾ?
ਹਾਂਜੀ, ਕਿ ਦੱਸਣ ਜੋਗਾ ਕਹਿੰਦੇ ਗੱਡੀ ਵਿੱਚ ਵੱਜੀ ਹੈ ਤੇ ਪਿਆ ਹੋਇਆ ਸੀਗਾ ਤੇ ਕਿਸੇ ਨੇ ਚੱਕਿਆ ਨਹੀਂ, ਸਵੇਰੇ ਕਿਸੇ ਨੇ ਦੇਖਿਆ ਤਾਂ।
ਨਹੀਂ, ਇਹਨਾਂ ਨੂੰ ਕੋਈ ਹੋਸ਼ ਹੈ ਨਹੀਂ? ਇਹ ਨਹੀਂ ਦੱਸਦੇ ਕੀ ਕੀ ਹੋਇਆ ਸੀਗਾ?
ਨਹੀਂ, ਇਹਨਾਂ ਕੁਛ ਨਹੀਂ ਦੱਸਿਆ ਆਪਾਂ ਨੂੰ। ਇਹ ਬੇਹੋਸ਼ੀ ਹੈ।
ਅੱਛਾ, ਬੇਹੋਸ਼ੀ ਵਿੱਚ ਹੀ ਹੈ ਜੀ?
ਹਾਂਜੀ।
ਰੁਪਿੰਦਰ ਸਿੰਘ ਨਾਮ ਇਹਨਾਂ ਦਾ?
ਹਾਂਜੀ।
ਫਾਦਰ ਨੇਮ ਕੀ ਇਹਨਾਂ ਦਾ?
ਧਨਵੰਤ ਸਿੰਘ।
ਹਾਂਜੀ?
ਧਨਵੰਤ ਸਿੰਘ।
ਧਨਵੰਤ ਸਿੰਘ।
ਹਾਂਜੀ।
ਉਹ ਵੀ ਖੇਤੀਬਾੜੀ ਕਰਦੇ ਆ?
ਹਾਂਜੀ, ਉਹ ਵੀ ਖੇਤੀਬਾੜੀ ਕਰਦੇ।
ਕੀ ਨਾਮ ਆ?
ਧਨਵੰਤ ਸਿੰਘ।
ਤੁਹਾਡਾ ਮੁੰਡਾ ਹੈ?
ਹਾਂਜੀ।
ਕੀ ਮਾਮਲਾ ਸਾਰਾ? ਸਿਵਲ ਹਸਪਤਾਲ ਦਾਖਲ ਕਰਵਾਇਆ ਤੁਸੀਂ?
ਰਾਹ 'ਚ ਡਿੱਗਿਆ ਪਿਆ ਸੀ ਬੜੀ।
ਕੀ ਤੁਹਾਨੂੰ ਕਿੱਦਾਂ ਪਤਾ ਲੱਗਾ?
ਕਿਸੇ ਨੇ ਸੁਨੇਹਾ ਦਿੱਤਾ ਸੀ ਕਿ ਬੰਦਾ ਪਿਆ।
ਅੱਛਾ।
ਹਾਂਜੀ।
ਕੀ ਨਾਮ ਕੀ ਇਹਦਾ?
ਇਹਦਾ ਨਾਮ ਗੁਰਪਿੰਦਰ ਸਿੰਘ ਹੈ।
ਕੋਈ ਨਸ਼ਾ ਨਸ਼ਾ ਤਾਂ ਨਹੀਂ ਕਰਦਾ?
ਇਹ ਦੂਜੀ ਵਾਰੀ ਕੋਈ ਗੱਲ ਨਹੀਂ ਇੱਥੇ। ਹਾਂਜੀ।
ਅੱਛਾ, ਸੱਟਾਂ ਤਾਂ ਕਾਫੀ ਲੱਗੀਆਂ ਹੋਈਆਂ ਨੇ। ਕੋਈ- ਇਹ ਸੱਟਾਂ ਰਾਤ ਹੀ ਲੱਗੀਆਂ ਜਾਂ ਪਹਿਲਾਂ ਵੀ ਲੱਗੀਆਂ ਹੋਈਆਂ?
ਹਾਂਜੀ, ਡਿੱਗਦਾ ਰਹਿੰਦਾ ਹੈ। ਰਾਤੀ ਆ ਕੇ ਬੜਾ ਰਾਤੀ ਆ ਜਾ, ਰਾਤੀ ਜਾ ਕੇ ਹੁਣ ਕਿਸੇ ਵਿੱਚ ਵੱਜਿਆ ਸੀ, ਹੁਣ ਮੂੰਹ ਸਰ ਵੱਜਿਆ ਜੀ ਦੇਖੋ।
ਹੁਣ ਤੁਸੀਂ ਆਏ ਆ, ਡਾਕਟਰ ਕੀ ਕਹਿੰਦੇ ਆ? ਚੱਲ ਰਿਹਾ ਇਲਾਜ?
ਹਾਂਜੀ ਹਾਂਜੀ।
ਕੰਮ ਕੀ ਕਰਦਾ ਹੈ?
ਕੰਮ ਤਾਂ ਮਾੜਾ ਮੋਟਾ ਮੱਝਾਂ ਦਾ ਕਰਦਾ ਹੈ।